ਜੀ, ਮੇਰੀ ਸਾਰੇ ਨਗਰ ਵਾਸੀਆਂ ਨੂੰ ਬੇਨਤੀ ਹੈ ਕਿ ਪਾਣੀ ਦਾ ਟੈਂਕਰ ਆ ਗਿਆ, ਪਾਣੀ ਭਰ ਲਓ। ਪਾਣੀ ਭਰੀ ਵੀ ਜਾ ਰਹੇ ਹੋ, ਪਾਣੀ ਭਰ ਲਓ। ਬਾਕੀ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਗਾ, ਸੰਗਰੂਰ ਦੇ ਵਿੱਚ ਜਿਨ੍ਹਾਂ ਦੀ ਵੀ ਰਿਸ਼ਤੇਦਾਰੀ ਹੈਗੀ, ਉਹਨਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਭਾਈ ਵੀ ਸੰਗਰੂਰ ਦੇ ਵਿੱਚ ਜਿਨ੍ਹਾਂ ਦੀ ਰਿਸ਼ਤੇਦਾਰੀ ਆ, ਉਹ ਸੰਗਰੂਰ ਦੇ ਵਿੱਚ ਨਾ ਆਉਣ। ਜਿੰਨਾ ਤੱਕ ਗਰਮੀਆਂ ਨੇ, ਓਨਾ ਤੱਕ ਨਾ ਆਉਣ, ਕਿਉਂਕਿ ਜਿਹੜਾ ਪਾਣੀ ਹੈਗਾ ਉਹ ਸਾਨੂੰ ਮਿਲ ਨਹੀਂ ਰਿਹਾ। ਸਾਡੇ 3-3, 4-4 ਦਿਨ ਪਾਣੀ ਨਹੀਂ ਆਉਂਦਾ। ਅਸੀਂ ਤਾਂ ਆਹ ਨਹਿਰ 'ਚ ਨਹਾ ਕੇ ਆਉਂਦੇ ਹਾਂ ਜਿਹੜੀ ਧੂਰੀ ਤੋਂ ਆਉਂਦੀ ਹੈਗੀ। ਜੇ ਤੁਸੀਂ ਨਹਾਉਣਾ ਗਾ ਤਾਂ ਦੇਖ ਲਓ, ਆ ਜਿਓ। ਪਰ ਹੱਥ ਬੰਨ੍ਹ ਕੇ ਬੇਨਤੀ ਆ ਭਾਈ, ਸੰਗਰੂਰ ਦੇ ਵਿੱਚ ਕਿਸੇ ਮਹੱਲੇ ਵਿੱਚ ਕੋਈ ਰਿਸ਼ਤੇਦਾਰ ਨਾ ਆਵੇ, ਕਿਉਂਕਿ ਪਾਣੀ ਨਹੀਂ ਆ ਰਿਹਾ। ਸਰਕਾਰਾਂ ਪ੍ਰਬੰਧ ਨਹੀਂ ਕਰ ਰਹੀਆਂ ਪਾਣੀ ਦਾ। ਰਿਸ਼ਤੇਦਾਰ ਅਸੀਂ ਬਿਨਾਂ ਨਹਾਤੇ, ਬਿਨਾਂ ਭੁੱਖੇ ਭਾਣੇ ਜਾਣਗੇ, ਕੋਈ ਫਾਇਦਾ ਨਹੀਂ ਹੈਗਾ। ਇਸ ਕਰਕੇ ਰਿਸ਼ਤੇਦਾਰਾਂ ਨੂੰ ਖਾਸ ਕਰਕੇ ਬੇਨਤੀ ਆ, ਅਸੀਂ ਤਾਂ ਗਰਮੀ 'ਚ ਸੰਗਰੂਰ ਮਰ ਹੀ ਰਹਾਂਗੇ, ਤੁਸੀਂ ਨਾ ਮਰਿਓ। ਇਸ ਕਰਕੇ ਬੇਨਤੀ ਹੈ ਕਿ ਭਾਈ ਰਿਸ਼ਤੇਦਾਰ, ਹੱਥ ਬੰਨ੍ਹ ਕੇ ਬੇਨਤੀ ਆ ਵੀ ਕੋਈ ਨਾ ਆਇਓ। ਠੀਕ ਆ ਜੀ, ਇੰਨੀ ਕੁ ਹੱਥ ਬੰਨ੍ਹ ਕੇ ਬੇਨਤੀ ਆ। ਸਾਡੇ ਪਾਣੀ ਪੂਣੀ ਨਹੀਂ ਆਉਂਦਾ, ਫੇਰ ਕਹੋਗੇ ਸਾਨੂੰ ਨਹਾਉਣ ਨੂੰ ਪਾਣੀ ਨਹੀਂ ਦਿੱਤਾ, ਕੱਪੜੇ ਧੋਣ ਨੂੰ ਪਾਣੀ ਨਹੀਂ ਦਿੱਤਾ। ਸਾਡੇ ਪਾਣੀ ਨਹੀਂ ਆਉਂਦਾ, ਸਾਡਾ ਪਿੰਡ ਹੈਗਾ, ਸ਼ਹਿਰ ਨਹੀਂ ਹੈਗਾ। ਰਾਜਸਥਾਨ ਨਾਲੋਂ ਸਾਡੇ ਮਾੜੇ ਹਾਲਾਤ ਨੇਗੇ। ਇਸ ਕਰਕੇ ਫੇਰ ਬੇਨਤੀ ਕਰਦਾ ਵੀ ਸਾਡੇ ਸੰਗਰੂਰ ਦੇ ਵਿੱਚ ਕੋਈ ਰਿਸ਼ਤੇਦਾਰ ਕਿਸੇ ਦੇ ਘਰੇ ਨਾ ਆਵੇ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ। ਮਾਨ ਸਰਕਾਰ ਜਿੰਦਾਬਾਦ, ਐਮਐਲਏ ਸਾਹਿਬ ਜਿੰਦਾਬਾਦ, ਉਹਨਾਂ ਦੀ ਮਿਹਰਬਾਨੀ ਜਿੰਦਾਬਾਦ। ਅਸੀਂ ਰਿਸ਼ਤੇਦਾਰਾਂ ਨੂੰ ਜਵਾਬ ਦੇਤਾ ਵੀ ਸਾਡੇ ਨਾ ਆਇਓ। ਧੰਨਵਾਦ।